ਹਾਂ, ਵਧੀਆ ਵਧੀਆ। ਕਿਵੇਂ ਆ, ਲੋਟ ਆ?
ਬਹਿ ਗਏ ਕਤੂਰੇ?
ਹਾਂ।
ਹੈ।
ਬਹਿ ਗਏ ਜੀ ਉਸਤਾਦ।
ਕੀ ਹਾਲ ਆ? ਸਾਰੇ ਵੇਚਤੇ?
ਸਾਰੇ ਵੇਚ।
ਅੱਜ ਕਿਹੜਾ ਕੁੱਤਾ ਲਿਆਂਦਾ?
ਆਹ ਤਾਂ ਉਹ ਪ੍ਰਿੰਸ ਹੀ ਆ।
ਅੱਛਾ, ਜਿਹੜਾ ਬਾਹਰੋਂ ਮੰਗਾਇਆ ਸੀ?
ਉਹਦਾ ਗਾਂਹ ਕੱਢਾਂਗੇ ਹਲੇ ਬਾਈ।
ਉਹ ਨਹੀਂ ਹਜੇ ਨਿਕਲਣਾ।
12ਵੇਂ ਮਹੀਨੇ।
ਠੰਡ ਕਰਕੇ ਫਿਰ? ਇਹ ਹਜੇ ਗਰਮੀ ਆ ਨਾ।
ਗਰਮੀ ਦਾ।
ਬਾਹਰਲੇ ਗਰਮੀ 'ਚ ਨਹੀਂ ਭੱਜਦੇ।
ਹਾਂ।
ਕਿੰਨਵੇਂ ਮਹੀਨੇ ਭੱਜਣ ਲੱਗ ਜਾਣਗੇ ਬਾਹਰਲੇ?
ਮੈਂ ਕਿਹਾ ਵੀ ਨਹੀਂ।
12ਵੇਂ ਮਹੀਨੇ?
ਮੂਹਰਲੇ ਮਹੀਨੇ 'ਚ।
ਉਦੋਂ ਫਿਰ ਨਾਮ ਵੀ ਵੱਧ ਹੋਣ ਲੱਗ ਜਾਣਗੇ।
ਟੂਰਨਾਮੈਂਟ ਹੀ ਉਦੋਂ ਚੱਲਣੇ ਆ ਸਾਰੇ ਵਧੀਆ।
ਉਹ ਹੁਣ ਤਾਂ ਜਾਣੀ ਕਿ ਊਂ ਇੱਕ ਟਰਾਇਲ ਚੱਲ ਰਿਹਾ ਕੁੱਤਿਆਂ ਦਾ ਵੀ ਕੁੱਤੇ ਚੈੱਕ ਹੋ ਜਾਂਦੇ, ਨਾਲੇ ਸ਼ੌਂਕ ਜਿਹਾ ਹੋ ਜਾਂਦਾ।
ਲੋਕਾਂ ਦੇ ਲਾਏ ਆ ਕੁੱਤੇ ਵਧੀਆ, ਭੱਜ ਗਏ।
ਹੈਲੋ।
ਅੱਛਾ।
ਹਾਂਜੀ, ਪਹੁੰਚੋ ਜੀ ਸਾਡੇ ਸਾਰੇ ਸੀਨੀਅਰ ਸ਼ਿਕਾਰੀ।
ਆ ਗਈ ਪਹਿਲੀ ਰੇਸ ਆ ਗਈ
ਉਦਘਾਟਨ ਦੀ ਰਸਮ ਸ਼ੁਰੂ ਕਰ ਸਕੀਏ ਜੀ ਤੇ ਨਾਲ ਦੀ ਨਾਲ ਹੀ ਖੇਡ ਮੇਲਾ ਸਟਾਰਟ ਕਰ ਸਕੀਏ ਜੀ। ਬੇਨਤੀ ਆ ਜੀ, ਸੈਦ ਖਾਨ ਜੀ ਮਲੇਰਕੋਟਲਾ, ਬਾਬਾ ਗਰੁੱਪ ਜੀ ਮਲੇਰਕੋਟਲਾ, ਸੋਹੇਲ ਖਾਨ ਜੀ ਮਲੇਰਕੋਟਲਾ, ਸਾਡੇ ਸਮੂਹ ਚੌਧਰੀ ਸਾਹਿਬ ਦੀ ਫੈਮਿਲੀ ਸਾਰੇ ਪਹੁੰਚੋ ਜੀ।
ਭੱਖੜਾ ਵਾਲਾ ਇੱਥੇ।
ਹੋਰ ਭੱਖੜਾ ਮੇਰਾ ਹੀ ਆ। ਆ ਕਿੱਧਰ ਨੂੰ ਆ ਗਈ?
ਉਲਟ ਭੱਜ ਗਿਆ ਨਾ ਟਰੈਕ ਤੇ, ਭੱਜੀ ਨਹੀਂ, ਟੈਂਟ ਚ ਆ ਗਈ ਕੁੱਤੀ। ਆ ਆ ਗਈ ਵਿਚਾਰੀ, ਟਰੈਕ ਤੇ ਨਹੀਂ ਭੱਜੀ ਹੈਗੀ, ਇੱਧਰ ਆ ਗਈ ਕੁੱਤਿਆਂ ਕੰਨੀ ਨੂੰ। ਢਾਲੇ ਦਾ 300 ਰੁਪਏ ਚੈੱਕ ਹੀ ਹੋਈ ਆ ਇੱਕ ਵਾਰੀ ਅਜੇ। ਆਹ ਬਾਈਆਂ ਦੀ ਸੀਗੀ। ਇਹ ਕਬੂਤਰ ਆਹ ਕੁੱਤੇ ਓਪਰਾ ਕਰ ਜਾਂਦੇ ਆ ਅਸਲ ਮੇਂ ਨਾ, ਟਰੈਕ ਤੇ ਜਾ ਕੇ ਨਹੀਂ ਮਨ ਕਰਦਾ।
ਮਨੂ ਬੇਲਪੁਰ USA ਦੀ ਕੁੱਤੀ ਬੇਨਾਮ ਚਿਤਰੀ। 4 ਨੰਬਰ ਡੋਰ ਹੋਵੇਗੀ ਮੰਦੀ ਪੱਤੋ, ਸੁਖਪ੍ਰੀਤ ਪੱਤੋ, ਨਿੱਕਾ ਪੱਤੋ ਦੀ ਕੁੱਤੀ ਸੈਫੀ ਚਿਤਰੀ ਲਾਲ ਪੱਟਾ ਤੇ ਮੁਕਾਬਲਾ ਹੋਵੇਗਾ ਕਪੂਰ ਸਿੰਘ ਕਾਗਲੀ, ਸਰਪੰਚ ਜਗਦੇਵ ਸਿੰਘ ਖੋਦੋਕੇ, ਸ਼ਾਨੋ ਪੰਜਾਬ ਗਰੁੱਪ ਦੀ ਕੁੱਤੀ ਰੂਬੀ ਕਾਲੀ ਡੱਬੀ।
ਦੋ ਡਬਲ ਦੌੜ ਲਾਤੀ ਕੁੱਤਿਆਂ ਨੇ, ਪਹਿਲਾਂ ਇੱਧਰ ਭੱਜ ਕੇ ਗਏ, ਫਿਰ ਇੱਧਰ ਭੱਜ ਕੇ ਆਏ। ਐਂ ਔਖਾ ਹੋ ਜਾਂਦਾ ਜਾਨਵਰ ਦਾ ਜਦੋਂ ਨਾਲ ਬੰਦਾ ਐਕਟਿਵ ਨਾ ਰਹੇ।
ਛੱਡੋ ਜੀ 2 ਨੰਬਰ। ਬਿੱਟੂ ਕੋਦਨਾ, ਰਾਜੂ ਰਹੀੜਾ, ਲੱਕੀ ਸਿਕੰਦਰਪੁਰ ਦਾ ਕੁੱਤਾ ਪੀਟਰ ਲਾਲ। ਮੁਕਾਬਲਾ ਲੱਕੀ ਸਿਕੰਦਰਪੁਰ।
ਉਹ ਲੈ ਗਏ ਬਾਈ ਖਿੱਚ ਕੇ। ਆਹ ਫਿਰ ਕੀ ਇੱਧਰ ਨੂੰ ਘੁੰਮ ਕੇ ਯਾਨੀ ਕਿ ਫੇਰ ਇੱਧਰ ਆਉਂਦੀ ਹੈ ਹਨਾ। ਆਹ ਹੁਣ ਚੱਲਣ ਲੱਗ ਗਈ।
ਉੱਥੇ ਵੀ ਫਿਰਕੀ ਆ ਵੀਰੇ ਵਿੱਚ।
ਅੱਛਾ, ਉਹਦੇ ਵਿੱਚ ਵੀ ਫਿਰਕੀ ਆ ਹੈਂ। ਹਾਂ, ਆਹ ਪ੍ਰੋਜੈਕਟ ਲਾਇਆ ਵਾ, ਇਹਦੇ ਤੇ ਘੁੰਮਦੀ ਆ ਨਾ ਇਹ। ਇਹ ਬਾਈ ਤਾਰ ਜੀ ਕਾਹਦੀ ਬਣੀ ਹੁੰਦੀ ਹੈਗੀ? ਅੱਛਾ, ਉਹ ਚੀਜ਼ ਹੈਗੀ।
ਨਾਲ ਤਾਂ ਨਾਲ ਵੀ ਮੇਲਾ ਲਾ ਕੇ ਆ ਰਿਹਾ।
ਆਹ ਤਾਰ ਕਾਹਦੀ ਹੁੰਦੀ ਆ ਬਾਈ? ਆਹ
ਇਹ ਤਾਂ ਧਾਗਾ।
ਇਹ ਧਾਗਾ ਹੈਗਾ, ਟੁੱਟਦਾ ਟੁੱਟਦਾ ਫਿਰ ਇਹ। ਅੱਛਾ
ਆਹੋ, ਮੈਂ ਕਿਹੜਾ ਕਹਿਣਾ ਆਪ ਮੈਨੇ ਖਿੱਚਣਾ।
ਠੀਕ ਆ। ਆਹ ਸਹੀ ਦਾ ਪ੍ਰੋਜੈਕਟ ਕਰਾਇਆ ਬਾਈਆਂ ਦਾ, ਐਂ ਲੱਗਦੀ ਆ ਬਾਈ ਟਰੈਕ। ਇਹ ਕੁੱਤਿਆਂ ਵਾਲੇ ਪੱਕਾ ਲਾ ਕੇ ਰੱਖਦੇ ਆ ਪਿੰਡ, ਡੰਮੀ ਆਪਦੀ ਲੈ ਕੇ ਮੁੱਲ ਰੱਖਣੀ ਪੈਂਦੀ ਹੈਗੀ ਫੇਰ ਕਿਤੇ ਜਾ ਕੇ। ਉਹ ਦੇਖ ਲਓ ਤੁਸੀਂ ਕਿੱਥੋਂ ਭੱਜ ਕੇ ਆਉਣਾ ਕੁੱਤਿਆਂ ਨੇ। ਉਹ ਦੇਖ ਲਓ, ਆ ਗਿਆ ਸ਼ਾਹ, ਏਡੀ ਦੂਰੋਂ ਭੱਜ ਕੇ ਆਉਂਦੇ ਹੈਗੇ। ਜਿਹੜੇ ਪਿੰਡ ਟਰੈਕ ਲਾਉਂਦੇ ਆ ਪਹਿਲਾਂ ਉਹਨਾਂ ਨੂੰ ਪੂਰਾ ਜਾਣੀ ਕਿ ਟ੍ਰੇਨਡ ਕਰਨਾ ਪੈਂਦਾ। ਆਪਦੇ ਜਿੰਨੇ ਵੀ ਡੌਗ ਲਵਰ ਨੇ ਉਹਨਾਂ ਨੂੰ ਡੌਗ ਨੂੰ ਪੂਰਾ ਟ੍ਰੇਨਡ ਕਰਕੇ ਰੱਖਦੇ ਆ। ਮੋਟਰਸਾਈਕਲ ਤੇ ਆਉਂਦਾ ਸਹੂਲਤਾਂ ਬਹੁਤ ਆ, ਖੈਰ ਮੋਟਰਸਾਈਕਲ ਤੇ ਲਈ ਜਾਂਦੇ ਸਾਹਾ, ਨਹੀਂ ਤਾਂ ਬਾਈ ਤੁਰ ਕੇ, ਅੱਗੇ ਤਾਂ ਤੁਰ ਕੇ ਚੱਲਦਾ ਹੁੰਦਾ ਸੀ ਕੰਮ। ਇਹ ਤਾਂ ਹੁਣੀ ਚਲਾਇਆ ਥੋੜ੍ਹੇ ਟਾਈਮ ਦਾ ਹੀ ਮੋਟਰਸਾਈਕਲਾਂ ਤੇ, ਤੇ ਬਹੁਤ ਫਰਕ ਆ ਗੱਲਾਂ ਦਾ। ਹੌਲੀ ਹੌਲੀ ਗੇਮ ਚੇਂਜ ਹੁੰਦੀ ਜਾਂਦੀ ਆ, ਡੱਬਿਆਂ ਵਾਲੀ ਵੀ ਚੱਲਦੀ ਆ, ਹੋਰ ਵੀ ਆ, ਬਾਹਰ ਹਨਾ ਹੋਰ ਹਿਸਾਬ ਨਾਲ ਚੱਲਦਾ। ਕਿਉਂ?